ਸੁਰਤ ਕਰਕੇ ਸੁਣਨਾ, ਫੇਰ ਸੁਣੋ। ਪਰ ਉਹ ਦਿਨ ਉਹ ਸੀ ਜਿਸ ਕਾਰਨ, ਕਾਰਨ ਕੀ ਸੀ 17 ਹਾੜ ਦਾ ਹਰ ਸੰਗਤ ਦਾ ਜਨਮ ਦਿਹਾੜਾ ਰੱਖਣ ਦਾ? ਕਾਰਨ ਦੱਸਿਆ ਗਿਆ ਕਿ ਕਾਰਨ ਕੀ ਸੀ। ਕਾਰਨ ਗੁਰਮੁਖੋ ਤੁਹਾਨੂੰ ਮਾਣ ਮਿਲਿਆ 17 ਹਾੜਾ, ਪਰ ਉਹ ਦਿਨ ਉਹ ਸੀ ਜਿਸ ਕਾਰਨ, ਜਿਸ ਕਾਰਨ ਗੁਰਮੁਖੋ ਤੁਹਾਨੂੰ ਮਾਣ ਮਿਲਿਆ 17 ਹਾੜਾ, ਪਰ ਇਸ 17 ਹਾੜ ਤੇ ਸਾਰਾ ਪਰਦਾ ਦਿਆਂ ਉਠਾਈ ਹੈ। ਔਰ ਪਰਦਾ ਸਾਰਾ ਉਠਾ ਦਿੱਤਾ ਸੀ ਕਿ ਸਤਿਗੁਰ ਪੂਰਨ ਦਾ ਮੇਰੇ ਨਾਲ ਕੀ ਲੇਖ ਹੈ ਔਰ ਮੈਂ ਕਿੱਦਾਂ ਇਹਨੂੰ ਪਰਨਾਇਆ ਔਰ ਕਿੱਦਾਂ ਲੈਣੇ ਦੇਣੇ ਦਿੱਤੇ। ਫਿਰ ਅੱਗੇ 14 ਹਾੜ ਤੇ 17 ਹਾੜ ਦੀ ਲਿਖਤ 'ਚ ਸਾਰਾ ਪਰਦਾ ਚੁੱਕ ਕੇ ਦੱਸ ਦਿੱਤਾ ਸੀ। ਤੋ ਹਰ ਸੰਗਤ ਜੀਓ, ਇਸ ਲਿਖਤ ਨੂੰ ਇਸ ਕਰਕੇ ਆਪਾਂ ਲਿਆ ਏ 17 ਹਾੜ ਦੇ ਦਿਹਾੜੇ ਤੇ ਕਿ ਸੱਚੇ ਪਾਤਸ਼ਾਹ ਇੱਥੇ ਕਾਰਨ ਦੱਸਿਆ, ਕਾਰਨ ਦੱਸ ਦਿੱਤਾ, 27 ਵਿਸਾਖ ਦੀ ਸ਼ਹਾਦਤ ਪਵਾ ਦਿੱਤੀ ਆ। ਔਰ ਹਰ ਸੰਗਤ ਜੀਓ, ਗੁਰਸਿੱਖ ਪਾਲ ਸਿੰਘ ਦੀ ਇਹ ਸੇਵਾ, ਆਪਣੇ ਸਤਿਗੁਰੂ ਦੇ ਚਰਨਾਂ ਨੂੰ ਦਾੜ੍ਹਾ ਛਹਾਇਆ, ਪਰਮੇਸ਼ਵਰ ਦੇ ਚਰਨਾਂ ਨੂੰ ਦਾੜ੍ਹਾ ਛਹਾਇਆ ਔਰ ਇਸ ਕਰਕੇ ਤੁਹਾਨੂੰ ਮਾਣ ਮਿਲਿਆ ਔਰ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਸ਼ੇਰ ਨੇ ਮਾਣ ਦਿੱਤਾ। ਹਰ ਸੰਗਤ ਜੀਓ, ਨਾਲੇ ਭੇਵ ਦੱਸਾਂਗਾ ਕਿਸ ਤਰ੍ਹਾਂ ਸੇਵਕ ਬਣੀਦਾ ਤੇ ਬਣਨਾ ਸੇਵਾਦਾਰਾ ਤੇ ਸੇਵਕ ਹੋ ਕੇ ਸੇਵ ਕਮਾਈ, ਸਾਰਾ ਭੇਵ ਖੋਲ ਕੇ ਦੱਸਣਾ। ਤੁਹਾਨੂੰ ਉਹ ਪਰਤੱਖਣਾ ਭੁੱਲ ਗਈ, ਤੁਹਾਨੂੰ ਉਹ ਪਰਤੱਖਣਾ ਭੁੱਲ ਗਈ, ਜਿਹੜੇ ਲੈਂਦੇ ਸੀ ਚਾਰ ਦੁਆਰਾ, ਚਾਰੋਂ ਕੁੰਟ ਭੱਜਦੇ ਵਾਹੋ ਦਾਹੀਆ। ਜਦੋਂ ਚਾਹੁੰਦੇ ਸੀ, ਜਦੋਂ ਚਾਹੁੰਦੇ ਸੀ, ਜਦੋਂ ਚਾਹੁੰਦੇ ਸੀ, ਘਰ ਮੋੜ ਲਿਆਉਂਦੇ ਸੀ ਦੁਬਾਰਾ, ਘਰ ਘਰ ਵਿੱਚ ਟਿਕਾਈ ਹੈ। ਸੋ ਹਰ ਸੰਗਤ ਜੀ, 27 ਵਿਸਾਖ ਸ਼ਹਾਦਤ ਪਾ ਰਿਹਾ ਹੈ, ਦੇ ਰਿਹਾ ਕਿ ਤੁਹਾਨੂੰ ਉਹ ਪ੍ਰਦੱਖਣਾ ਭੁੱਲ ਗਈ। ਕਿਹੜੀ ਪ੍ਰਦੱਖਣਾ? ਜਦੋਂ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇਹ ਕਰਕੇ ਸੀ, ਉਹ ਪ੍ਰਦੱਖਣਾ ਦੀ ਗੱਲ ਚੱਲ ਰਹੀ ਆ ਕਿ ਤੁਹਾਨੂੰ ਉਹ ਪ੍ਰਤੱਖਣਾ ਭੁੱਲ ਗਈ, ਜਿਹੜੇ ਲੈਂਦੇ ਸੀ ਚਾਰ ਦੁਆਰਾ, ਚਾਰੋਂ ਕੁੰਟ ਭੱਜਦੇ ਵਾਹੋ ਦਾਈਆ। ਕਿ ਜਿਹੜੇ ਤੁਸੀਂ ਆਪਣੇ ਪਰਮੇਸ਼ਰ ਦੇ ਦੁਆਲੇ, ਦੇਹ ਕਰਕੇ ਦੁਆਲੇ ਪ੍ਰਦੱਖਣਾ ਲੈਂਦੇ ਸੀ, ਚਾਰੋਂ ਕੁੰਟ ਭੱਜਦੇ ਸੀ ਵਾਹੋ ਦਾਈਆ, ਤੁਸੀਂ ਭੱਜਦੇ ਸੋ, ਦੌੜਦੇ ਸੋ। ਭਗਤਾਂ ਨੂੰ ਕਿਹਾ ਜਾ ਰਿਹਾ ਕਿ ਉਹ ਪ੍ਰਤੱਖਣਾ ਤੁਹਾਨੂੰ ਭੁੱਲ ਗਈ। ਹਰ ਸੰਗਤ ਜੀ, ਜਦੋਂ 27 ਚੱਕ ਸੱਚੇ ਪਾਤਸ਼ਾਹ ਜਾਂਦੇ ਸੀ ਔਰ ਜਦੋਂ ਘਰੋਂ ਮਹਾਰਾਜ ਜੀ ਨੇ ਕਹਿਣਾ ਕਿ ਪਾਲ ਸਿੰਘ ਸਾਡੀ ਤਿਆਰੀ ਕਰ ਦਿਓ, ਅਸੀਂ ਹੁਣ ਜਾਣਾ, ਘੁਵਿੰਡ ਨੂੰ ਜਾਣਾ। ਉਹਨਾਂ ਕਹਿਣਾ ਠੀਕ ਹੈ ਸੱਚੇ ਪਾਤਸ਼ਾਹ, ਜੋ ਤੁਹਾਡਾ ਹੁਕਮ, ਤਿਆਰੀ ਕਰ ਦੇਣੀ। ਕਹਿਣਾ ਸੱਚੇ ਪਾਤਸ਼ਾਹ ਚਲੋ ਤੁਹਾਨੂੰ ਅਸੀਂ ਸਟੇਸ਼ਨ ਤੇ ਚੜ੍ਹਾ ਆਉਂਦੇ ਹਾਂ। ਲਾਇਲਪੁਰ ਆ ਜਾਣਾ ਰੇਲ ਤੇ ਚੜ੍ਹਾਉਣ ਵਾਸਤੇ। ਉੱਥੇ ਸੱਚੇ ਪਾਤਸ਼ਾਹ ਜੀ ਦੀਆਂ ਪ੍ਰਦੱਖਣਾ ਸ਼ੁਰੂ ਕਰ ਲੈਣੀਆਂ, ਪ੍ਰਦੱਖਣਾ ਸ਼ੁਰੂ ਕਰਨੀਆਂ।
ਸੱਚੇ ਪਾਤਸ਼ਾਹ ਜੀ ਦੀਆਂ ਪ੍ਰਦੱਖਣਾ ਪ੍ਰੇਮ ਤੇ ਭਗਤਾਂ ਨੇ ਇਹਨਾਂ ਨੇ ਕਰੀ ਜਾਣੀਆਂ, ਇਹਨਾਂ ਸਿੱਖਾਂ ਨੇ, ਗੁਰਸਿੱਖ ਪਾਲ ਸਿੰਘ ਹੋਣਾਂ ਸਾਰੇ ਪਰਿਵਾਰ ਨੇ। ਔਰ ਸੱਚੇ ਪਾਤਸ਼ਾਹ ਜੀ ਨੇ ਇਹ ਨਹੀਂ ਕਹਿਣਾ ਕਿ ਬਸ ਕਰੋ ਜਾਂ ਹਟ ਜਾਓ, ਪਿਆਰ ਦੇ ਵਿੱਚ, ਕਿਉਂਕਿ ਪਰਮੇਸ਼ਰ ਦੇ ਪਿਆਰ ਦਾ ਹੀ ਬੱਝਾ, ਪਿਆਰ ਕਰਕੇ ਜਾਂਦੇ ਸੀ। ਔਰ ਹਰ ਸੰਗਤ ਜੀਓ, ਇਹਨਾਂ ਭਗਤਾਂ ਨੇ ਪ੍ਰਦੱਖਣਾ ਕਰੀ ਜਾਣੀਆਂ, ਪ੍ਰਦੱਖਣਾ ਕਰਦਿਆਂ ਕਰਦਿਆਂ ਜਾਣ ਦਾ ਟਾਈਮ ਲੰਘ ਜਾਣਾ, ਰੇਲ ਦਾ ਟਾਈਮ ਲੰਘ ਜਾਣਾ। ਫੇਰ ਇਹਨਾਂ ਕਹਿਣਾ, ਸੱਚੇ ਪਾਤਸ਼ਾਹ ਸਵੇਰੇ ਤੁਹਾਨੂੰ ਭੇਜ ਦਾਂਗੇ, ਤੇ ਸੱਚੇ ਪਾਤਸ਼ਾਹ ਨੂੰ ਫੇਰ ਮੋੜ ਕੇ ਘਰ ਨੂੰ ਲੈ ਆਉਣਾ ਦੁਬਾਰਾ। ਇਹ ਲਿਖਿਆ ਹੈ, ਲੱਗ ਰਹੀ ਸਮਝ ਕਿ ਉਹ ਪ੍ਰਦੱਖਣਾ ਤੁਹਾਨੂੰ ਭੁੱਲ ਗਈ ਆ, ਕਿਉਂਕਿ ਇਸ ਸਮੇਂ ਸੱਚੇ ਪਾਤਸ਼ਾਹ ਜੋਤ ਰੂਪ ਖੇਲ ਕਰ ਰਹੇ ਸੀ। ਜਦੋਂ ਇਹ ਲਿਖਤ ਹੋ ਰਹੀ ਸੀ ਮਹਾਰਾਜ ਸ਼ੇਰ ਸਿੰਘ ਜੀ ਦੇਹ ਛੱਡ ਕੇ ਜੋਤ ਰੂਪ ਹੋ ਕੇ ਖੇਲ ਕਰ ਰਹੇ ਸੀ, ਜੋਤੀ ਜਾਤਾ ਰੂਪ ਧਾਰਨ ਕਰਕੇ। ਔਰ ਜਿਹੜਾ ਪੂਰਬ ਸਮਾਂ ਪਰਮੇਸ਼ਰ ਦੇ ਨਾਲ ਦੇਹ ਕਰਕੇ, ਹੁਣ ਇਹ ਦੇਹ ਕਰਕੇ ਅਕਾਲ ਪੁਰਖ ਦੇ ਨਾਲ ਇਹਨਾਂ ਸਿੱਖਾਂ ਦਾ ਜਿਹੜਾ ਸਮਾਂ ਬੀਤਿਆ ਸੀ ਹਰ ਸੰਗਤ ਜੀ, ਉਹ ਸਮੇਂ ਦੀ ਗੱਲ ਚੱਲ ਰਹੀ ਆ ਕਿ ਉਹ ਪ੍ਰਤੱਖਣਾ ਤੁਹਾਨੂੰ ਭੁੱਲ ਗਈ ਆ। ਤੇ ਫੇਰ ਤੁਸੀਂ ਜਦੋਂ ਚਾਹੁੰਦੇ, ਕਿ ਜਦੋਂ ਚਾਹੁੰਦੇ ਸੀ ਘਰ ਮੋੜ ਲਿਆਉਂਦੇ ਸੀ, ਦੁਬਾਰਾ ਘਰ ਘਰ ਵਿੱਚ ਟਿਕਾਈ, ਤੇ ਫਿਰ ਤੁਹਾਡੇ ਘਰ ਘਰ ਮੈਂ ਸਿੱਖਾਂ ਦੇ ਜਾਂਦਾ ਰਿਹਾ ਤੇ ਤੁਸੀਂ ਮੈਨੂੰ ਘਰ ਮੋੜ ਲਿਆਉਂਦੇ ਸੀ।